ਵਕਤ ਅਸੀਂ ਨਾਭਾ ਸ਼ਹਿਰ ਦੇ ਮਹਿਸ ਗੇਟ ਹਾਂ ਮਹਿਸ ਗੇਟ ਮਾਰਕੀਟ ਦੇ ਵਿੱਚ ਖੜੇ ਹਾਂ। ਮਹਿਸ ਗੇਟ ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਗਵਾਨ ਜੈ ਸ਼੍ਰੀ ਰਾਮ ਲਿਖਿਆ ਹੋਇਆ, ਝੰਡੇ ਲੱਗੇ ਹੋਏ ਨੇ ਸ਼੍ਰੀ ਰਾਮ ਜੀ ਦੇ, ਭਗਵਾਨ ਜੀ ਦੇ, ਰਾਮ ਜੀ ਦੇ ਝੰਡੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਇੰਨਾ ਉਤਸ਼ਾਹ ਲੋਕਾਂ 'ਚ, ਇੰਨਾ ਜ਼ਿਆਦਾ ਉਤਸ਼ਾਹ ਹੈ ਵੀ ਅੱਜ ਤੱਕ ਦੇਖਿਆ ਨਹੀਂ। ਕਹਿੰਦੇ ਵੀ ਦੀਵਾਲੀ, ਵੱਡੀ ਦੀਵਾਲੀ ਆ ਹੈ, ਕਹਿੰਦੇ ਅਸਲ ਦੀਵਾਲੀ ਮਤਲਬ ਕਹਿ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਰੀ ਮਾਰਕੀਟ ਝੰਡਿਆਂ ਨਾਲ ਸਜੀ ਹੋਈ ਹੈ, ਦੂਰ ਤੋਂ ਨੇੜੇ ਤੱਕ ਤੁਸੀਂ ਦੇਖ ਸਕਦੇ ਹੋ ਝੰਡੇ ਹੀ ਝੰਡੇ, ਭਗਵਾਨ ਸ਼੍ਰੀ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ। ਤੇ ਇੱਕ ਨਵੀਂ ਦੀਵਾਲੀ, ਠੀਕ ਹੈ। ਇੱਕ ਉਹ ਦੇਖੋ ਵੱਡਾ ਝੰਡਾ ਤੁਹਾਨੂੰ ਦਿਖਾਵਾਂਗੇ ਲੱਗਿਆ ਹੋਇਆ। ਇੱਥੇ ਕੁਝ ਇਹੋ ਜਿਹੇ ਝੰਡੇ ਦਿਖਾਵਾਂਗੇ ਜਿਹੜੇ ਐਕਟਿਵਾ ਤੇ ਲੱਗੇ ਹੋਏ ਨੇ, ਐਕਟਿਵਾ ਤੇ ਲੱਗੇ ਹੋਏ। ਤੁਸੀਂ ਦੇਖ ਸਕਦੇ ਹੋ ਭਗਵਾਨ ਰਾਮ ਜੀ ਦਾ ਇੱਧਰ ਹ- ਹਨੂਮਾਨ ਜੀ ਦੀ ਤਸਵੀਰ ਵੀ ਹੈ ਝੰਡੇ ਤੇ, ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲਾਂ ਦੇ ਝੰਡੇ ਲਾਏ ਹੋਏ ਨੇ, ਛੋਟੀਆਂ ਛੋਟੀਆਂ ਝੰਡੀਆਂ ਬਹੁਤ ਸੋਹਣੀਆਂ। ਭਗਵਾਨ ਸ਼੍ਰੀ ਰਾਮ ਜੀ ਦਾ ਆ ਦੇਖੋ ਝੰਡਾ ਲੱਗਿਆ ਹੋਇਆ। ਨਾਭੇ 'ਚ ਇੰਨਾ ਜ਼ਿਆਦਾ ਕਰੇਜ ਹੈ ਇਸ ਟਾਈਮ। ਲੜੀਆਂ ਤੇ ਝੰਡੇ ਤਾਂ ਦਿਖਾਵਾਂਗੇ ਹੀ ਅਸੀਂ। ਤੇ ਤੁਸੀਂ ਮੇਨ ਚੀਜ਼ ਦੇਖੋ, ਇਸ ਤਰ੍ਹਾਂ ਦੀ ਕਦੇ ਕੋਈ ਚੀਜ਼ ਨਹੀਂ ਹੋਈ ਵੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਝੰਡੀਆਂ ਲੱਗੀਆਂ ਹੋਈਆਂ ਨਾਭੇ ਸ਼ਹਿਰ ਦੇ ਵਿੱਚ, ਕੋਠਿਆਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਭਗਵਾਨ ਸ਼੍ਰੀ ਰਾਮ ਜੀ ਦਾ, ਹਨੂਮਾਨ ਜੀ ਦੀ ਫੋਟੋ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਬਾਜ਼ਾਰ ਸਜਿਆ ਪਿਆ, ਸਾਰਾ ਬਾਜ਼ਾਰ। ਇਸ ਟਾਈਮ ਨਾਭਾ ਸ਼ਹਿਰ ਦੇ ਬਾਜ਼ਾਰ ਵਿੱਚ ਨਿਕਲ ਕੇ ਤੁਸੀਂ ਦੇਖ ਸਕਦੇ ਹੋ ਕਿੰਨੇ ਝੰਡੇ ਲੱਗੇ ਹੋਏ ਨੇ। ਝੰਡਾ ਇੱਕ ਇੱਥੇ ਵੱਡਾ ਝੰਡਾ ਲੱਗਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਭਗਵਾਨ ਸ਼੍ਰੀ ਰਾਮ ਜੀ ਦਾ ਸਪੈਸ਼ਲ ਝੰਡਾ ਲਾਇਆ ਹੋਇਆ ਵੀਰ ਨੇ ਦੁਕਾਨ ਤੇ। ਚੱਲ ਦੇਖ ਸਕਦੇ ਹੋ ਪੂਰੇ ਬਾਜ਼ਾਰ ਦੇ ਵਿੱਚ ਝੰਡੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਝੰਡੇ ਲੱਗੇ ਹੋਏ ਨੇ ਭਗਵਾਨ ਸ਼੍ਰੀ ਰਾਮ ਜੀ ਦੇ। ਆਹ ਦੇਖੋ ਝੰਡੇ ਲੱਗੇ ਹੋਏ ਨੇ, ਉੱਚੀ ਦੇ ਨੇ, ਉੱਚੀ ਦੇ ਨੇ। ਵੀਡੀਓ ਹਾਂ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿੰਨਾ ਕਰੇਜ ਆ ਨਾਭੇ ਦੇ ਵਿੱਚ। ਹਰ ਆ ਦੇਖੋ ਲੜੀਆਂ ਚੱਲ ਰਹੀਆਂ ਨੇ, ਪੂਰਾ ਮਾਹੌਲ ਦੀਵਾਲੀ, ਨਾਭਾ ਸ਼ਹਿਰ ਦੇ ਵਿੱਚ ਇੱਕ ਦੀਵਾਲੀ ਦਾ ਰੂਪ ਧਾਰ ਗਈ। ਇੰਨੀ ਲੜੀ ਤਾਂ ਕਦੇ ਮੈਨੂੰ ਲੱਗਦਾ ਦੀਵਾਲੀ ਨੂੰ ਨਹੀਂ ਲੱਗੀ ਜਿੰਨੀ ਜਿੰਨੀ ਇਸ ਟਾਈਮ ਲੱਗੀ ਹੋਈ ਆ। ਦੂਜੀ ਅਯੋਧਿਆ ਨਗਰੀ ਬਣ ਚੁੱਕੀ ਹੈ ਨਾਭਾ ਸ਼ਹਿਰ।
ਲੱਗਣ ਜਾ ਰਹੀ ਆ, ਬੰਦਾ ਲਾ
ਬੰਦਾ ਲੜੀਆਂ ਲਾ ਰਿਹਾ। ਦੂਜੀ ਅਯੋਧਿਆ ਨਗਰੀ ਬਣ ਚੁੱਕੀ ਨਾਭਾ ਸ਼ਹਿਰ। ਵਾਹ ਜੀ ਵਾਹ ਜੀ, ਮੋੜ।
ਕਿੱਥੇ ਖੜਾ ਤੇਰਾ ਮੋਟਰਸਾਈਕਲ?
ਚੱਲ ਮੋੜ ਲਾ। ਨਾਭਾ ਇਸ ਟਾਈਮ ਗੂੰਜ ਉੱਠਿਆ, ਜੈ ਸ਼੍ਰੀ ਰਾਮ ਜੀ ਦੇ ਨਾਰੇ ਲੱਗ ਰਹੇ ਨੇ। ਆਜੋ ਜੀ, ਇਕੱਠੇ ਹੋ ਸਾਰੇ।
ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਵਿਕਾਸ ਮਿੱਤਲ ਜੀ, ਅ, ਨਿੰਦਰ ਬਾਈ ਜੀ, ਅਮਨ ਜੀ, ਸਾਰੇ ਆਪਣੇ ਵੀਰ ਜੀ, ਰਜਨੀਸ਼ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਦੁੱਗਲ ਸਾਹਿਬ ਵੀ ਆ ਗਏ। ਕਿਸ ਤਰ੍ਹਾਂ ਲੱਗ ਰਿਹਾ ਵੀਰ ਜੀ ਪੂਰੇ? ਆਜੋ ਮਿੱਤਲ ਸਾਹਿਬ, ਆਜੋ ਸਾਰੇ ਨੇੜੇ। ਕਿਸ ਤਰ੍ਹਾਂ ਲੱਗ ਰਿਹਾ? ਥੋੜਾ ਉੱਚੀ ਬੋਲਿਓ। ਕਿਸ ਤਰ੍ਹਾਂ ਲੱਗ ਰਿਹਾ ਵੀ ਦੀਵਾਲੀ ਪਹਿਲੀ ਵੱਡੀ ਦੀਵਾਲੀ ਹੈ?
ਇਹ ਆਪਣੇ ਭਾਰਤ ਦੇ ਇਤਿਹਾਸ ਦੇ ਵਿੱਚ ਰਾਮ ਲੱਲਾ ਜੀ ਦੇ ਦੁਆਰਾ ਸ਼ਿਲਾਨਿਆਸ ਦੇ ਉਪਲਕਸ਼ ਦੇ ਵਿੱਚ ਦੁਬਾਰਾ ਹਿੰਦੁਸਤਾਨ ਦੇ ਵਿੱਚ ਦੀਵਾਲੀ ਮਨਾਈ ਜਾ ਰਹੀ ਹੈ।
ਹਾਂਜੀ ਠੀਕ ਹੈ ਜੀ।
ਜੋ ਤੁਹਾਨੂੰ ਕਿ ਨਾਭਾ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਗ੍ਹਾ ਜਗ੍ਹਾ ਤੇ ਸਾਰੇ ਬਾਜ਼ਾਰਾਂ 'ਚ ਲਾਈਟਾਂ ਪਈਆਂ ਹੋਈਆਂ ਨੇ, ਸਾਰੇ ਬਾਜ਼ਾਰ ਝੰਡੇ ਨਾਲ ਭਰੇ ਹੋਏ ਨੇ ਨੱਕੋ ਨੱਕ।
ਹਾਂਜੀ। ਨੱਕੋ ਨੱਕ।
ਕਿਸੇ ਪਾਸੇ ਕੋਈ ਇਹੀ ਜਗ੍ਹਾ ਨਹੀਂ ਹੈਗੀ ਕੋਈ ਕੋਨਾ ਤੁਹਾਨੂੰ ਖਾਲੀ ਮਿਲ ਸਕੇ ਤੁਹਾਨੂੰ।
ਬਿਲਕੁਲ ਬਿਲਕੁਲ।
ਬਾਕੀ ਆਉਣ ਵਾਲੀ ਬਾਈ ਜਨਵਰੀ ਨੂੰ ਜੋ ਉੱਥੇ ਸ਼ਿਲਾਨਿਆਸ ਹੋਣ ਜਾ ਰਿਹਾ ਹੈ, ਤੁਹਾਨੂੰ ਉੱਥੇ ਵੀ ਦੇਖਣ ਨੂੰ ਮਿਲੂਗਾ ਤੇ ਨਾਭੇ ਜਿਹੜੀ ਦੀ ਵਿਸ਼ਾਲ ਯਾਤਰਾ ਕੱਢ ਰਹੇ ਆ, ਤੁਹਾਨੂੰ ਉਹ 'ਚ ਵੀ ਦੇਖਣ ਨੂੰ ਮਿਲੂਗਾ ਵੀ ਕਿਹੋ ਜਿਹਾ ਮਾਹੌਲ ਬਣਦਾ ਹੈ। ਅਸੀਂ ਇੱਥੇ ਅਯੋਧਿਆ ਬਣਾਉਣ ਜਾ ਰਹੇ ਹਾਂ ਬਾਈ ਤਰੀਕ ਨੂੰ ਦੁਬਾਰਾ।
ਵਾਹ ਜੀ ਵਾਹ, ਅਯੋਧਿਆ ਬਣਾਉਣ ਜਾ ਰਹੇ ਹੋ।
ਅਯੋਧਿਆ ਬਣਾਉਣ ਜਾ ਰਹੇ ਹਾਂ ਅਸੀਂ।
ਠੀਕ ਹੈ ਜੀ।
ਤੇ ਲੋਕ ਦੇਖਣਗੇ ਖੜ ਖੜ ਕੇ ਵੀ ਯਾਤਰਾ ਨਿਕਲ ਰਹੀ ਹੈ, ਕਿਸ ਤਰ੍ਹਾਂ ਦੀ ਨਿਕਲ ਰਹੀ ਯਾਤਰਾ ਇਹ।
ਠੀਕ ਹੈ ਜੀ, ਠੀਕ ਹੈ। ਖੁਸ਼ੀ ਹੈ ਮਨ 'ਚ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਪੰਜ ਸੌ ਸਾਲਾਂ ਬਾਅਦ ਦੁਬਾਰਾ ਹੋ ਰਿਹਾ ਇਹ, ਬਹੁਤ ਖੁਸ਼ੀ ਹੈ ਮੈਨੂੰ।
ਠੀਕ ਹੈ। ਹਾਂਜੀ।
ਯਾਤਰਾ ਨੂੰ ਲੈ ਕੇ ਲੋਕਾਂ 'ਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਹੈ।
ਠੀਕ ਹੈ ਜੀ।
ਜਗ੍ਹਾ ਜਗ੍ਹਾ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ।
ਠੀਕ ਹੈ ਜੀ।
ਠੀਕ ਹੈ, ਘੱਟੋ ਘੱਟ ਨਾਨਾ ਕਰ ਪੰਜ ਹਜ਼ਾਰ ਬੰਦਾ ਯਾਤਰਾ 'ਚ ਸਮੂਲਿਤ ਹੋਊਗਾ, ਜੋ ਕਿ ਸਾਡੇ ਨਾਲ ਨਿਸ਼ਾਨ ਯਾਤਰਾ 'ਚ ਸ਼੍ਰੀ ਰਾਮ ਜੀ ਦਾ ਝੰਡਾ ਚੱਕ ਕੇ ਪੈਦਲ ਚੱਲੇਗਾ।
ਠੀਕ ਹੈ ਜੀ।
ਤੇ ਇਕਵੰਜਾ ਲੇਡੀਜ਼ ਨੇ ਜਿਹੜੇ ਸਾਡੇ ਨਾਲ ਕਲਸ਼ ਚੱਕ ਕੇ ਨਾਲ ਤੁਰਨਗੀਆਂ, ਨਾਲ ਪੈਦਲ ਚੱਲਣਗੀਆਂ।
ਠੀਕ ਹੈ ਜੀ।
ਨਾਲ ਭਵਯ ਝਾਂਕੀਆਂ ਹੋਣਗੀਆਂ ਤੇ ਰਾਮ ਦਰਬਾਰ ਜੀ ਵਿੱਚ ਰਾਮ ਦਰਬਾਰ ਦੀ ਝਾਂਕੀ ਹੋਏਗੀ ਇੱਕ, ਤੇ ਰਾਮ ਦਰਬਾਰ ਪੂਰਾ ਨਾਲ ਸੈਟਅਪ ਕੀਤਾ ਹੋਏਗਾ, ਡੋਲੀ ਦੀ ਤਰ੍ਹਾਂ ਤਿਆਰ ਕੀਤਾ ਹੋਏਗਾ।
ਠੀਕ ਹੈ।
ਤੇ ਮਾਤਾ ਦੀ ਜੋਤ ਵੀ ਹੋਏਗੀ। ਕਾਫੀ ਕੁਝ ਯਾਤਰਾ ਦੇ ਵਿੱਚ ਐਡ ਕੀਤਾ ਗਿਆ, ਟਿੱਪਰੀ ਹੋ ਗਈ, ਡੀਜੇ ਹੋ ਗਿਆ, ਬੈਂਡ ਹੋ ਗਿਆ।
ਠੀਕ ਹੈ।
ਕਾਫੀ ਕੁਝ, ਕਾਫੀ ਕੋ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹਰੇਕ ਨਾਭੇ ਦੇ ਵਿੱਚ ਡੇਲੀ ਸਾਡੇ ਅਠਾਰਾਂ ਮੈਂਬਰ ਨੇ ਕ੍ਰਿਸ਼ਨਾ ਸੇਵਾ ਮੰਡਲ ਦੇ, ਹਰ ਇੱਕ ਮੈਂਬਰ ਦੇ ਕੋਲ ਸੌ ਤੋਂ ਡੇਢ ਸੌ ਫੋਨ ਡੇਲੀ ਆ ਰਿਹਾ। ਕੋਈ ਝੰਡਿਆਂ ਦੇ ਲਈ ਆ ਰਿਹਾ, ਕੋਈ ਪ੍ਰਬੰਧ ਦੇ ਲਈ ਆ ਰਿਹਾ ਵੀ ਅਸੀਂ ਕੀ ਸਹਿਯੋਗ ਕਰੀਏ, ਕੀ ਕਰਨਾ ਚਾਹੁੰਦੇ ਆ, ਸਾਨੂੰ ਦੱਸੋ ਤੁਸੀਂ ਕੋਈ ਵੀ ਸੇਵਾ। ਬਹੁਤ ਭਾਰੀ ਉਤਸ਼ਾਹ ਹੈ ਲੋਕਾਂ 'ਚ।
ਮਤਲਬ ਦਾ- ਦਾਨੀ ਸੱਜਣਾ ਵੱਲੋਂ ਵੀ ਪੂਰਾ ਸਹਿਯੋਗ ਹੈ।
ਬਹੁਤ ਵਧੀਆ ਸਹਿਯੋਗ ਆ, ਪੂਰੇ ਨਾਭੇ ਦੇ ਵੱਲੋਂ ਬਹੁਤ ਵਧੀਆ ਸਹਿਯੋਗ ਆ, ਬਹੁਤ ਭਾਰੀ ਉਤਸ਼ਾਹ ਹੈ ਲੋਕਾਂ
ਸਾਡੇ ਨਾਲ ਦੇਵ ਗਾਰਮੈਂਟਸ ਦੇ ਅਹ, ਮਾਲਕ ਨੇ ਨਿੰਦਰ ਜੀ। ਨਿੰਦਰ ਜੀ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ ਜੀ।
ਹਾਂਜੀ ਨਿੰਦਰ ਜੀ, ਕੀ ਕਹਿਣਾ ਚਾਹੁੰਦੇ?
ਪੂਰੀ ਅਯੋਧਿਆ ਨਗਰੀ ਬਣਾਈ ਰੱਖੀ ਹੈ, ਤੁਹਾਨੂੰ ਪਤਾ ਹੀ ਹੈ। ਤੁਸੀਂ ਦੇਖੋ ਇੱਧਰ ਸਾਰਾ ਕੁਝ ਦਿਖਾਓ ਵੀ ਮੈਸਗੇਟ ਦੇ ਵਿੱਚ ਕਿੱਦਾਂ ਲਾਈਟਿੰਗ ਹੋਈ ਹੈ, ਕਿੱਦਾਂ ਝੰਡੇ ਲੱਗੇ ਹੋਏ ਨੇ।
ਇਹ ਪੂਰਾ ਅਸੀਂ ਦੇਖਣ ਚ ਆਇਆ, ਪੂਰਾ ਨਾਭਾ ਹੀ ਸਜਿਆ ਹੋਇਆ।
ਪੂਰਾ ਨਾਭਾ ਹੀ, ਟੋਟਲੀ ਨਾਭਾ ਹੀ ਸਜਿਆ ਹੋਇਆ ਪੂਰਾ।
ਠੀਕ ਹੈ ਜੀ।
ਫੁੱਲ ਨਾਭਾ ਸਾਰਾ, ਮਤਲਬ ਵਧੀਆ ਅਯੋਧਿਆ ਨਗਰੀ ਬਣੀ ਵੀ ਹੈ, ਪਟਿਆਲਾ ਗੇਟ ਤੋਂ ਲੈ ਕੇ।
ਪਟਾਕੇ ਚੱਲਣਗੇ ਫਿਰ ਬਾਈ ਤਰੀਕ ਨੂੰ?
ਫੁੱਲ- ਫੁੱਲ ਜੀ, ਫੁੱਲ ਪਟਾਕੇ ਫੁੱਲ।
ਮਠਿਆਈਆਂ ਮਠੂਈਆਂ?
ਫੁੱਲ ਫੁੱਲ ਜੀ, ਫੁੱਲ।
ਹਾਂਜੀ ਅਮਨ ਜੀ, ਕੀ ਹਾਲ ਹੈ? ਆਜੋ।
ਤੁਸੀਂ ਦੇਖੋ, ਉੱਤੇ ਤੱਕ ਝੰਡੇ ਲੱਗੇ ਹੋਏ ਨੇ। ਇੱਕ ਕੋਠੀ ਵੀ ਤਿਆਰ ਹੈ, ਆ ਬਾਈ ਦੀ ਹੈ ਕੋਠੀ। ਤੇ ਇਹਨੇ ਅਹ ਬਾਈ ਜੀ, ਅੱਜ ਇੱਕ ਗੱਲ ਹੋਰ ਸੁਣਾਓ ਵੀ ਇਹ ਲੜੀਆਂ ਕਾ ਇੰਨੀਆਂ ਲੜੀਆਂ ਕਾਹਦੇ ਲਈ ਲਾਈਆਂ ਨੇ?
ਇਹ ਬਸ ਰਾਮ ਲੱਲਾ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਵੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਉਦਣ।
ਠੀਕ ਹੈ।
ਹਾਂ, ਉਹਦੀ ਖੁਸ਼ੀ।
ਕੋਠੀ ਸਜਾਤੀ?
ਹਾਂ, ਹਾਂ।
ਦੀਵਾਲੀ ਨੂੰ ਤਾਂ ਮੈਨੂੰ ਲੱਗਦਾ ਸਜਾਈ ਹੋਣੀ।
ਨਾ ਨਾ ਦੀਵਾਲੀ ਨੂੰ ਨਹੀਂ ਲਾਈਆਂ ਸੀ।
ਇੰਨੀ ਨਹੀਂ ਸਜਾਈ ਜਿੰਨੀ ਐਤਕੀ ਸਜਾਤੀ। ਤੁਸੀਂ ਦੇਖ ਸਕਦੇ ਹੋ ਬਾਈ ਦਾ ਦਿਲ ਹਨਾ, ਰਾਮ ਭਗਵਾਨ ਨੂੰ ਪਿਆਰ ਕਰਨ ਵਾਲੇ ਕਿੰਨੇ ਲੋਕ ਨੇ ਨਾਭੇ ਸ਼ਹਿਰ 'ਚ। ਕੋਠੀ ਪੂਰੀ ਸਜਾਤੀ, ਕਹਿੰਦੇ ਦੀਵਾਲੀ ਨੂੰ ਸਜਾਈ ਨਾ ਸਜਾਈ, ਪਰ ਹੁਣ ਸਜਾਉਣੀ ਹੈ। ਤੁਸੀਂ ਦੇਖ ਸਕਦੇ ਹੋ, ਉੱਤੇ ਤੁਸੀਂ ਝੰਡਾ ਵੀ ਦੇਖ ਸਕਦੇ ਹੋ, ਤਿੰਨ ਝੰਡੇ ਲੱਗੇ ਹੋਏ ਨੇ। ਠੀਕ ਹੈ ਜੀ, ਠੀਕ ਹੈ।
ਸ਼੍ਰੀ ਰਾਮ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਾਤਾ ਜੀ, ਇੱਕ ਗੱਲ ਜੀ, ਤ- ਤੁਸੀਂ ਵੀ ਦਾਨ ਕੀਤਾ?
ਹਾਂਜੀ।
ਕਿੰਨੇ ਦਾਨ ਕੀਤੇ?
ਗਿਆਰਾਂ ਸੌ।
ਗਿ- ਵਾਹ, ਅ, ਮਨੋਂ ਕੀਤੇ ਨੇ?
ਗਿਆਰਾਂ ਸੌ। ਹਾਂਜੀ।
ਅੱਛਾ, ਭਗਵਾਨ ਰਾਮ ਜੀ ਦੇ ਭਗਤ ਹੋ?
ਹਾਂਜੀ।
ਠੀਕ ਹੈ।
ਸਾਨੂੰ ਬਹੁਤ ਖੁਸ਼ੀ ਹੈ ਇਸ ਦਿਨ ਦੀ।
ਖੁਸ਼ੀ ਹੋਈ ਹੈ, ਠੀਕ ਹੈ।
ਬਹੁਤ ਜ਼ਿਆਦਾ।
ਠੀਕ ਹੈ। ਤੋਂ ਸਾਨੂੰ ਉਹ ਬੰਦੇ ਵੀ ਟੱਕਰੇ ਜਿਨ੍ਹਾਂ ਨੇ ਇਹ ਮਹਿਸ ਗੇਟ ਏਰੀਆ ਸਜਾਇਆ ਹੈ ਲੜੀਆਂ ਦਾ। ਅ, ਕੀ ਨਾਮ ਹੈ ਵੀਰੇ ਆਪਣਾ?
ਸਾਹਿਲ ਲਾਈਟ।
ਸਾਹਿਲ ਲਾਈਟ ਹਾਊਸ, ਇਹ ਮਹਿਸ ਗੇਟ ਹੀ ਹੈ ਜੀ ਜਗ੍ਹਾ ਇਹਨਾਂ ਦੀ ਦੁਕਾਨ ਦੇ ਸਾਹਮਣੇ। ਕਿੰਨੀ ਕੁ ਲੜੀ ਦਾ ਆਰਡਰ ਪਿਆ ਬਾਈ ਹੁਣ ਤੈਨੂੰ?
ਹਜ਼ਾਰ ਲੜੀ।
ਉੱਚੀ ਬੋਲ।
ਹਜ਼ਾਰ ਲੜੀ।
ਉੱਚੀ ਬੋਲ ਵੀਰੇ।
ਹਜ਼ਾਰ ਲੜੀ।
ਹਜ਼ਾਰ ਲੜੀ। ਆਮ ਦੀਵਾਲੀ ਦੇ ਟਾਈਮ 'ਚ ਕਿੰਨੀ ਕੁ ਲੜੀ ਦਾ ਆਰਡਰ ਹੁੰਦਾ?
ਤਿੰਨ ਸੌ।
ਤਿੰਨ ਸੌ ਦਾ, ਮਤਲਬ ਫਿਰ ਇਹ ਤਾਂ ਬੜੀ ਦੀਵਾਲੀ ਹੋ ਗਈ, ਬੜਾ ਕੰਮ ਹੋ ਗਿਆ। ਅ, ਕਿੰਨਾ ਆਰਡਰ ਪਿਆ ਇਸ ਟਾਈਮ ਹਜ਼ਾਰ ਲੜੀ ਦਾ? ਤੇ ਕਿਹੜਾ ਕਿਹੜਾ ਏਰੀਆ ਸਜਾਇਆ ਤੁਸੀਂ?
ਮੈਸ ਗੇੜੀ।
ਮਹਿਸ ਗੇਟ।
ਪ੍ਰੀਤ ਵਿਹਾਰੀ।
ਠੀਕ ਹੈ ਜੀ।
ਤੇ ਹਕੀਮਾ ਵਾਲਾ ਮਹੱਲਾ ਜੀ।
ਹਕੀਮਾ। ਹਕੀਮਾ ਆ ਮੱਲਾ, ਮਤਲਬ ਫੁੱਲ ਆਰਡਰ ਹੈ ਤੁਹਾਡੇ ਕੋਲ ਇਸ ਟਾਈਮ?
ਕੁਆਲਿਟੀ ਅੱਛੀ ਆ।
ਅੱਛਾ।
ਦਿਖਾ ਵੀ ਤੇ ਲੜੀਆਂ ਲੱਗੀਆਂ।
ਆ ਤੁਸੀਂ ਦੇਖ ਸਕਦੇ ਹੋ, ਇਹ ਬਾਈਆਂ ਨੇ ਸਜਾਇਆ ਸਾਰਾ ਏਰੀਆ, ਮਹਿਸ ਗੇਟ ਏਰੀਆ ਇਹ ਸਾਰਾ ਇਹਨਾਂ ਨੇ ਇਹਨਾਂ ਵੱਲੋਂ ਸਜਾਇਆ ਗਿਆ। ਨਾਭੇ ਕਹਿੰਦੇ ਵੀ ਦੀਵਾਲੀ ਤੋਂ ਵੱਧ ਆਰਡਰ ਸਾਨੂੰ ਇਸ ਵਕਤ ਮਿਲਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਹੈ, ਜਿਹੜਾ ਬਾਈ ਤਰੀਕ ਨੂੰ ਪ੍ਰੋਗਰਾਮ ਆਉਣ ਜਾ ਰਿਹਾ ਅਯੋਧਿਆ 'ਚ, ਉਹਦੇ ਸਬੰਧ 'ਚ ਐਡਾ ਬੜਾ ਉਤਸ਼ਾਹ ਹੈ। ਤੁਸੀਂ ਤੋਂ।